ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦਾ ਮੁੱਦਾ ਇੱਕ ਵਾਰ ਫਿਰ ਤੋਂ ਗਰਮਾਉਣ ਲੱਗਾ ਹੈ। ਦੱਸ ਦਈਏ ਕਿ ਮਾਨਯੋਗ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਤੋਂ ਬਾਅਦ ਇਸ ਟੋਲ ਪਲਾਜ਼ਾ ਨੂੰ ਸ਼ੁਰੂ ਕੀਤਾ ਗਿਆ ਸੀ, ਪਰ ਹੁਣ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਥੇਬੰਦੀ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਦਸ ਤਰੀਕ ਨੂੰ ਇੱਕ ਹੰਗਾਮੀ ਮੀਟਿੰਗ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ 'ਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਸੰਘਰਸ਼ ਲਈ ਜਾਂਦੇ ਕਿਸਾਨਾਂ ਨੂੰ ਰੋਕਣਾ ਤੇ ਉਹਨਾਂ ਦੇ ਨਾਲ ਬਦਤਮੀਜ਼ੀ ਕਰਨੀ, ਇਸ ਨੂੰ ਲੈ ਕੇ ਸੰਘਰਸ਼ ਦੀ ਤਿਆਰੀ ਉਲੀਕੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਇਹ ਕਿਹਾ ਕਿ ਜਲਦ ਹੀ ਟੋਲ ਪਲਾਜ਼ੇ ਵੱਲੋਂ ਕਿਸਾਨੀ ਕਾਰਡ ਚਾਲੂ ਨਾ ਕੀਤੇ ਗਏ ਤਾਂ ਵੱਡਾ ਸੰਘਰਸ਼ ਉਲੀਕਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਸਰਦਾਰ ਦਿਲਬਾਗ ਸਿੰਘ ਕਿਸਾਨ ਮਜ਼ਦੂਰ ਯੂਨੀਅਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਔਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਮੈਂ ਇੰਦਰਵੀਰ ਸਿੰਘ ਕਾਦੀਆਂ, ਅਸੀਂ ਸਾਥੀਆਂ ਨੇ ਜਿਹੜਾ ladowaltollplaza ਮਾਨਯੋਗ ਹਾਈ ਕੋਰਟ ਅਦਾਲਤ ਦੇ ਹੁਕਮਾਂ ਅਨੁਸਾਰ ਇਹਨਾਂ ਨੇ ਚਾਲੂ ਕੀਤਾ ਹੈ, ਉਸ ਦੇ ਵਿੱਚ ਇਹ ਬਹੁਤ ਜ਼ਿਆਦਾ ਮਨਮਾਨੀ ਕਰਨੀ ਇਹਨਾਂ ਨੇ ਸ਼ੁਰੂ ਕਰਤੀ ਹੈ, ਲੋਕਾਂ ਨਾਲ ਮਿਸਬਿਹੇਵ ਕਰਦੇ ਆ ਔਰ ਉਹਦੇ ਵਿੱਚ ਜਿਹੜੇ ਸਾਡੇ ਲੋਕ ਸੰਘਰਸ਼ ਜਾਂਦੇ ਨੇ ਕਿਸਾਨ, ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਡੇ ਕਾਰਡ ਨਹੀਂ ਚੱਲਣੇ, ਤੁਹਾਡੀ ਗੱਡੀ ਨਹੀਂ ਲੰਘਣ ਦੇਣੀ। ਅਸੀਂ ਉਸ ਦੇ ਵਾਸਤੇ ਦਸ ਤਰੀਕ ਦੀ ਗੁਰਦੁਆਰਾ ਸਾਹਿਬ ਬਾਬੇ ਕੇ ਗੁਰਦੁਆਰਾ ਸਾਹਿਬ ਨੂਰਪੁਰ ਬੇਟ ਦੇ ਕੋਲ ਇੱਕ ਮੀਟਿੰਗ ਰੱਖੀ ਹੈ ਵੱਡੀ।
ਬਾਬੇ ਕੇ
ਉਸ ਮੀਟਿੰਗ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਨੂੰ, ਯੂਨੀਅਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਤੁਸੀਂ ਆਓ। ਇਹ ਇਹਨਾਂ ਦਾ ਮਿਸਬਿਹੇਵ ਵੀ ਉਠਾਉਣਾ ਹੈ ਤੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਨੂੰ ਜਾਂਦੇ ਨੇ ਉਹਨਾਂ ਨੂੰ ਜਿਹੜਾ ਇਹ ਰੋਕਦੇ ਨੇ, ਉਹਨਾਂ ਦੇ ਨਾਲ ਮਿਸਬਿਹੇਵ ਕਰਕੇ ਉਹਨਾਂ ਤੋਂ ਵਸੂਲੀ ਕਰਦੇ ਨੇ, ਉਹ ਵੀ ਬੰਦ ਕਰਨੀ ਹੈ ਔਰ ਕਿਸਾਨੀ ਕਾਰਡ ਉਸੇ ਤਰ੍ਹਾਂ ਚਾਲੂ ਕਰਨੇ ਨੇ, ਸੰਘਰਸ਼ ਜਾਣ ਵਾਲੇ ਲੋਕਾਂ ਨੂੰ ਇਹ ਕਦੇ ਰੋਕ ਨਾ ਸਕਣ। ਸੋ ਉਹਦੇ ਵਾਸਤੇ ਇਹ ਮੀਟਿੰਗ ਬੁਲਾਈ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਦਸ ਤਰੀਕ ਨੂੰ ਠੀਕ ਦਸ ਵਜੇ ਇਸ ਮੀਟਿੰਗ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਦੂਸਰੀ ਗੱਲ, ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਭਾਈ ਇਹਨਾਂ ਦੀ ਜਿਹੜੀ ਮਨਮਾਨੀ ਹੈ ਉਹ ਹੱਦੋਂ ਵੱਧ ਕੇ ਹੋ ਗਈ ਹੈ। ਇਹ ਮਿਸਬਿਹੇਵ ਕਰਦੇ ਆ, ਇਹ ਸਾਡੇ ਕਿਸਾਨਾਂ ਨੂੰ ਸੰਘਰਸ਼ 'ਚ ਜਾਂਦਿਆਂ ਨੂੰ ਪਰਚੀ ਕੱਟਦੇ ਆ, ਰੋਕਦੇ ਆ, ਖੱਜਲ ਖੁਆਰ ਕਰਦੇ ਆ। ਅਸੀਂ ਸਾਰੀਆਂ ਹੀ ਜਥੇਬੰਦੀਆਂ ਰਲ ਕੇ, ਕਿਉਂਕਿ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਅੰਦੋਲਨ 'ਚ ਨਹੀਂ ਵੀ ਆ ਸਕੀਆਂ ਪਹਿਲਾਂ, ਉਹਨਾਂ ਨੇ ਵੀ ਫੋਨ ਕਾਲਾਂ ਆਈਆਂ ਨੇ ਔਰ ਦਿਲਬਾਗ ਜੀ ਨੂੰ ਵੀ ਆਈਆਂ ਨੇ। ਮੈਂ ਇਹ ਕਹਾਂਗਾ ਕਿ ਅਸੀਂ ਸਾਰਿਆਂ ਨੇ ਪ੍ਰਣ ਕਰ ਲਿਆ, ਜੇਕਰ ਪ੍ਰਸ਼ਾਸਨ ਨੇ ਇਹਨਾਂ ਦੇ ਨੱਥ ਨਾ ਪਾਈ ਇਹਨਾਂ ਨੇ ਸਾਡੇ ਕਿਸਾਨਾਂ ਨਾਲ ਸੰਘਰਸ਼ ਤੇ ਜਾਂਦਿਆਂ ਨਾਲ ਮਿਸਬਿਹੇਵ ਕੀਤਾ, ਉਹਨਾਂ ਨੂੰ ਇਹ ਆਖਿਆ ਵੀ ਬਿਲਕੁਲ ਤੁਹਾਡੇ ਕਿਸਾਨ ਕਾਰਡ ਨਹੀਂ ਚੱਲਣੇ, ਤੇ ਫਿਰ ਭਾਈ ਇਹਨੂੰ ਅਸੀਂ ਪੱਕੇ ਤੌਰ ਤੇ ਫਿਰ ਮੋਰਚਾ ਲਾ ਕੇ ਇਹਨੂੰ ਫ੍ਰੀ ਕਰਾਂਗੇ। ਅਸੀਂ ਮਾਨਯੋਗ ਸਾਡੀ ਹਾਈ ਕੋਰਟ ਦਾ ਸਨਮਾਨ ਕਰਦੇ ਹਾਂ, ਪਰ ਜਦੋਂ ਲੋਕਾਂ ਦੀ ਆਸ ਟੁੱਟ ਜਾਵੇ ਇਨਸਾਫ ਦੀ ਸਾਡੀ ਜਿਹੜੀ ਮਾਨਯੋਗ ਸਰਵਉੱਚ ਅਦਾਲਤ ਤੋਂ, ਤੇ ਫਿਰ ਲੋਕਾਂ ਦੇ ਕੋਲ ਇੱਕੋ ਰਸਤਾ ਰਹਿ ਜਾਂਦਾ, ਸੰਘਰਸ਼ ਦਾ ਰਸਤਾ, ਪ੍ਰੋਟੈਸਟ ਦਾ ਰਸਤਾ, ਤੇ ਉਹ ਫਿਰ ਸੜਕਾਂ ਤੇ ਆਇਆ ਕਰਦੇ ਆ, ਤੇ ਫਿਰ ਉਹ ਸੜਕਾਂ ਤੇ ਆਉਣਗੇ। ਅਸੀਂ ਦਸ ਤਰੀਕ ਨੂੰ ਮੀਟਿੰਗ ਕਰਕੇ ਫਿਰ ਆਉਣ ਵਾਲੇ ਸਮੇਂ ਜਲਦ ਵੱਡੀ ਕਾਲ ਦੇਵਾਂਗੇ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਇਹਦੇ ਤੇ ਧਿਆਨ ਦੇਣ ਔਰ ਇਹ ਟੋਲ ਵਾਲਿਆਂ ਨੂੰ ਜਾ ਕੇ ਸਮਝਾਇਆ ਜਾਵੇ ਕਿ ਭਾਈ ਕਿਸਾਨਾਂ ਨੂੰ ਖੱਜਲ ਖੁਆਰ ਕਰਨਾ ਬੰਦ ਕਰੋ। ਜਿਹੜੇ ਕਿਸਾਨ ਰੋਜ਼ ਮੋਰਚਿਆਂ ਤੇ ਜਾਂਦੇ ਆ, ਔਰ ਕਿਉਂਕਿ ਮੋਰਚਾ ਸਾਡਾ ਸ਼ੰਭੂ ਵੀ ਚੱਲ ਰਿਹਾ, ਖਨੌਰੀ ਵੀ ਚੱਲ ਰਿਹਾ, ਡੱਬਵਾਲੀ ਵੀ ਚੱਲ ਰਿਹਾ ਔਰ ਸਾਡਾ ਰਤਨਗੜ੍ਹ ਵੀ ਚੱਲ ਰਿਹਾ। ਸੋ ਇਸ ਕਰਕੇ ਕਿਸਾਨਾਂ ਨੇ ਰੋਜ਼ ਜਾਣਾ ਹੁੰਦਾ ਤੇ ਰੋਜ਼ ਉਹਨਾਂ ਨੂੰ ਖੱਜਲ ਖੁਆਰੀ ਬੰਦ ਕਰਨ, ਨਹੀਂ ਤਾਂ ਫਿਰ ਮਜਬੂਰਨ ਸਾਨੂੰ ਫਿਰ ਇਹ ਟੋਲ ਫ੍ਰੀ ਕਰਾਉਣਾ ਪਊਗਾ ਤੇ ਫਿਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਫਿਰ ਸਾਨੂੰ ਦੋਸ਼ੀ ਕਰਾਰ ਨਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.